ਸਤਿ ਸ਼੍ਰੀ ਅਕਾਲ ਜੀ, Daily Post Punjabi TV ਤੇ ਤੁਹਾਡਾ ਸਵਾਗਤ ਹੈ। ਮੈਂ ਕਪਿਲ ਸ਼ਰਮਾ ਬਠਿੰਡਾ ਦੇ ਅਜੀਤ ਰੋਡ ਤੇ ਖੜੇ ਆ ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਜਿਹੜੇ ਕਿ ਨੌਜਵਾਨ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਇੱਥੋਂ ਲੰਘਦੇ ਟੱਪਦੇ ਨੇ ਤਾਂ ਹੋਲੀ ਸੈਲੀਬ੍ਰੇਟ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਆਕਾਸ਼ਵਾਨ ਵੀਰੇ।
ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਹੋਲੀ ਹੈਗੀ ਤਾਂ ਕਿਸ ਤਰ੍ਹਾਂ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ?
ਵੈਸੇ ਆਏ ਸੀ ਅਸੀਂ ਫਰੈਂਡਸ ਨਾਲ, ਬਹੁਤ ਵਧੀਆ ਸੈਲੀਬ੍ਰੇਟ ਕਰ ਰਹੇ ਹੈਗੇ ਅਸੀਂ। ਬਹੁਤ ਵਧੀਆ ਇੱਥੇ ਮਾਹੌਲ ਹੈਗਾ, ਪੁਲਿਸ ਵੀ ਕੋਆਪਰੇਟ ਕਰ ਰਹੀ ਹੈ ਸਾਡੇ ਨਾਲ, ਵਧੀਆ ਸਿਸਟਮ ਹੈ, ਓਕੇ ਹੈ ਜਮਾ। ਬਸ ਐਂ ਵਿੱਚ ਮੰਡੀਰ ਥੋੜਾ ਹੱਲਾ ਵੱਧ ਕਰਦੀ ਆ, ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਵੀ ਧੱਕਾ ਨਾ ਕਰਿਆ ਕਰੋ, ਪਿਆਰ ਨਾਲ ਰੰਗ ਲਾਇਆ ਕਰੋ, ਕੋਈ ਕੁਝ ਨਹੀਂ ਕਹਿੰਦਾ। Happy Holi, thank you, bye.
ਤਾਂ ਕਿਸ ਤਰ੍ਹਾਂ ਢੋਲ ਨਗਾੜਿਆਂ ਨਾਲ ਤੁਸੀਂ ਨੱਚ ਰਹੇ ਸੀਗੇ, ਪੰਜਾਬੀ ਗੀਤ ਵੀ ਗਾਉਂਦੇ?
ਹਾਂਜੀ ਬਾਈ, ਬਹੁਤ ਵਧੀਆ ਜਸ਼ਨ ਮਨਾਇਆ, ਬਹੁਤ ਕੋਆਪਰੇਟ ਕਰ ਰਹੀ ਆ ਪੁਲਿਸ ਵੀ ਬਾਈ, ਬਹੁਤ ਵਧੀਆ। ਮੈਂ ਬਹੁਤ ਸਾਲ ਹੋ ਗਏ ਹੋਲੀ ਨਹੀਂ ਮਨਾਈ ਸੀ, ਬਟ ਬਾਈ ਇੱਥੇ ਆ ਕੇ ਮਾਹੌਲ ਹੀ ਬੰਨ ਪਿਆ ਹੈ। ਬਹੁਤ ਘੈਂਟ ਕੰਮ ਆ ਯਾਰ ਸੱਚੀ, ਬਹੁਤ ਨਾਲ ਦੇ ਵੀ ਬਾਈ ਸਾਥ ਦੇ ਰਹੇ ਨੇ ਪੂਰਾ।
ਬਹੁਤ ਸਿਰਾ ਪ੍ਰੋਗਰਾਮ ਆ ਬਾਬਾ ਯਾਰ।
ਹੈਪੀ ਹੋਲੀ ਬਾਈ, ਹੈਪੀ ਹੋਲੀ।
ਭਾਜੀ, ਕਿੱਥੋਂ ਆਏ ਹੋ ਤੁਸੀਂ? ਇੱਥੋਂ ਦੇ ਲੋਕਲ ਹੋ ਸਾਰੇ?
ਨਾ ਨਾ, ਗਹਿਰੀ ਬਾਰਾ ਸਿੰਘ ਤੋਂ ਆਏ ਆ। ਹਾਂ, ਸਿਰਾ ਗੱਲਬਾਤ ਆ ਬਾਬਾ, ਜਮਾ ਸਿਰਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਬਠਿੰਡਾ? ਪਹਿਲੀ ਵਾਰ ਖੇਡੀ ਹੋਲੀ?
ਓਕੇ।
ਪਹਿਲੀ ਵਾਰ ਖੇਡੀ ਹੈ ਤੁਸੀਂ?
ਨਾ ਨਾ, ਵੱਧ ਆਈ ਵਾਰੀ ਖੇਡਦੇ ਆ।
ਤੇ ਇਸ ਤਰ੍ਹਾਂ ਦੀ ਹੋਲੀ ਤੁਸੀਂ ਦੇਖੀ ਹੈ ਜਿਵੇਂ ਅੱਜ ਪਹਿਲੀ ਵਾਰ ਦੇਖੀ?
ਨਾ, ਇਸ ਵਾਰ ਪਹਿਲੀ ਵਾਰ ਦੇਖੀ ਹੈ ਇਸ ਤਰ੍ਹਾਂ। ਹਾਂ, ਪਹਿਲੀ ਵਾਰ ਦੇਖੀ ਹੈ।
ਤਾਂ ਵੀਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਹਿਜਨੂਰ ਸਿੰਘ ਜੀ।
ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਸਿਰਾ ਮਹਿਸੂਸ ਹੋ ਰਿਹਾ ਜੀ, ਸਾਰੇ ਯਾਰ ਬੇਲੀ ਆਪਣੇ ਇਕੱਠੇ ਹੋ ਕੇ ਹੋਲੀ ਮਨਾ ਰਹੇ ਆ ਤੇ ਬਹੁਤ ਸਵਾਦ ਆ ਰਿਹਾ। ਬਠਿੰਡਾ ਆਪਣਾ ਪੂਰਾ ਸਿਰਾ ਸ਼ਹਿਰ ਆ, ਓਕੇ ਆ ਜਮਾ।
ਕਿਸ ਤਰ੍ਹਾਂ ਦੇਖਦੇ ਹੋ ਬਠਿੰਡਾ ਸ਼ਹਿਰ 'ਚ ਹੋਲੀ ਮਨਾ ਰਹੇ ਹੋ?
ਸਿਰਾ ਗੱਲਬਾਤ।
ਬਹੁਤ ਸਿਰਾ ਗੱਲਬਾਤ ਆ ਵੀਰੇ, ਜਮਾ ਮੈਂ ਓਕੇ ਰਿਪੋਰਟ ਆ ਮੈਂ ਕਹਿਣਾ।
ਕਿਸ ਤਰ੍ਹਾਂ ਯਾਰ ਭਰਾਵਾਂ 'ਚ ਪਿਆਰ ਕਿੰਨਾ ਵਧੀਆ ਨਾ?
ਪਿਆਰ ਤਾਂ 100 ਫਰੰਟ ਹੀ ਆ ਮੈਂ ਕਹਿਣਾ ਜਮਾ।
ਕੀ ਕੀ ਜਿਹੜੇ ਹੁੱਲੜਬਾਜੀ ਕਰਦੇ ਨੇ ਮੁੰਡੇ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਐਂ ਦੇਣਾ ਚਾਹੁੰਦਾ ਵੀ ਹਿਸਾਬ ਨਾਲ ਖੇਡੋ, ਵੀ ਪਿਆਰ ਨਾਲ ਖੇਡੋ, ਵੀ ਧੱਕਾ ਨਾ ਕਰੋ ਕਿਸੇ ਨਾਲ।
ਵੀ ਪਿਆਰ ਨਾਲ ਹੋਲੀ ਮਨਾਓ,
ਤਾਂ ਜਿਸ ਤਰ੍ਹਾਂ ਤੁਸੀਂ ਹੋਲੀ ਖੇਡ ਰਹੇ ਹੋ, ਇਸ ਤਰ੍ਹਾਂ ਪੁਲਿਸ ਵੀ ਤੁਹਾਨੂੰ ਕੁਝ ਨਹੀਂ ਕਹਿੰਦੀ ਨਾ? ਜੇ ਹੁੱਲੜਬਾਜੀ ਕਰਦੇ ਹੋ ਤਾਂ ਉਹਨਾਂ ਨੂੰ ਸਖਤ ਨਜ਼ਰ, ਉਹਨਾਂ ਤੇ ਸਖਤ ਹੋਣੀ ਚਾਹੀਦੀ।
ਹਾਂ, ਉਹਨਾਂ ਦੀ ਵੀ ਡਿਊਟੀ ਤਾਂ ਕਰਕੇ ਡਿਊਟੀ, ਉਹਨਾਂ ਦੀ ਵੀ ਡਿਊਟੀ ਇਹੀ ਤਾਂ ਵੀ ਧੱਕਾ ਨਾ ਹੋਵੇ।
ਉਹਨਾਂ ਦੀ ਵੀ ਮਜਬੂਰੀ ਹੈ ਜੀ।
ਤਾਂ ਬਿਲਕੁਲ ਜੀ, ਬਿਲਕੁਲ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਠਿੰਡਾ ਦੇ ਅਜੀਤ ਰੋਡ ਤੇ ਖੜੇ ਆ ਤੇ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ ਜੀ? ਕੀ ਨਾਮ ਹੈ? ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਅਜੀਤ ਰੋਡ ਦੀਆਂ।
ਸਤਿ ਸ਼੍ਰੀ ਅਕਾਲ ਜੀ, Daily Post Punjabi ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਕਪਿਲ ਸ਼ਰਮਾ। ਬਠਿੰਡਾ ਦੇ ਅਜੀਤ ਰੋਡ ਤੇ ਖੜੇ ਆ ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਜਿਹੜੇ ਕਿ ਨੌਜਵਾਨ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਇੱਥੋਂ ਲੰਘਦੇ ਟੱਪਦੇ ਨੇ ਤਾਂ ਹੋਲੀ ਸੈਲੀਬ੍ਰੇਟ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਆਕਾਸ਼ਵਾਨ ਵੀਰੇ।
ਹਾਂ, ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਹੋਲੀ ਹੈਗੀ ਤਾਂ ਕਿਸ ਤਰ੍ਹਾਂ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ?
ਹੈਪੀ ਹੋਲੀ।
ਬਹੁਤ ਵਧੀਆ ਬਾਈ।
ਵੈਸੇ ਆਏ ਸੀ ਅਸੀਂ ਫਰੈਂਡਸ ਨਾਲ, ਬਹੁਤ ਵਧੀਆ ਸੈਲੀਬ੍ਰੇਟ ਕਰ ਰਹੇ ਹੈਗੇ ਅਸੀਂ। ਬਹੁਤ ਵਧੀਆ ਇੱਥੇ ਮਾਹੌਲ ਹੈਗਾ, ਪੁਲਿਸ ਵੀ ਕੋਆਪਰੇਟ ਕਰ ਰਹੀ ਹੈ ਸਾਡੇ ਨਾਲ, ਵਧੀਆ ਸਿਸਟਮ ਹੈ, ਓਕੇ ਹੈ ਜਮਾ। ਬਸ ਐਂ ਵਿੱਚ ਮੰਡੀਰ ਥੋੜਾ ਹੱਲਾ ਵੱਧ ਕਰਦੀ ਆ, ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਵੀ ਧੱਕਾ ਨਾ ਕਰਿਆ ਕਰੋ, ਪਿਆਰ ਨਾਲ ਰੰਗ ਲਾਇਆ ਕਰੋ, ਕੋਈ ਕੁਛ ਨਹੀਂ ਕਹਿੰਦਾ। Happy Holi, thank you, bye.
ਤਾਂ ਕਿਸ ਤਰ੍ਹਾਂ ਢੋਲ ਨਗਾੜਿਆਂ ਨਾਲ ਤੁਸੀਂ ਨੱਚ ਰਹੇ ਸੀਗੇ, ਪੰਜਾਬੀ ਗੀਤ ਵੀ ਗਾਉਂਦੇ
Thank ਹਾਂਜੀ ਬਾਈ, ਬਹੁਤ ਵਧੀਆ ਜਸ਼ਨ ਮਨਾਇਆ, ਬਹੁਤ ਕੋਆਪਰੇਟ ਕਰ ਰਹੀ ਆ ਪੁਲਿਸ ਵੀ ਬਾਈ, ਬਹੁਤ ਵਧੀਆ। ਮੈਂ ਬਹੁਤ ਸਾਲ ਹੋ ਗਏ ਹੋਲੀ ਨਹੀਂ ਮਨਾਈ ਸੀ, ਬਟ ਬਾਈ ਇੱਥੇ ਆ ਕੇ ਮਾਹੌਲ ਹੀ ਬੰਨ ਪਿਆ। ਬਹੁਤ ਘੈਂਟ ਕੰਮ ਆ ਯਾਰ ਸੱਚੀ ਬਹੁਤ। ਨਾਲ ਦੇ ਵੀ ਬਾਈ ਸਾਥ ਦੇ ਰਹੇ ਨੇ ਪੂਰਾ।
ਬਹੁਤ ਸਿਰਾ ਪ੍ਰੋਗਰਾਮ ਆ ਬਾਬਾ ਯਾਰ।
ਹੈਪੀ ਹੋਲੀ ਬਾਈ, ਹੈਪੀ ਹੋਲੀ।
ਭਾਜੀ, ਕਿੱਥੋਂ ਆਏ ਹੋ ਤੁਸੀਂ? ਇੱਥੋਂ ਦੇ ਲੋਕਲ ਹੋ ਸਾਰੇ?
ਨਾ ਨਾ, ਗਹਿਰੀ ਬਾਰਾ ਸਿੰਘ ਤੋਂ ਆਏ ਆ।
ਹਾਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਬਠਿੰਡਾ?
ਹਾਂ, ਸਿਰਾ ਗੱਲਬਾਤ ਆ ਬਾਬਾ, ਜਮਾ ਸਿਰਾ।
ਪਹਿਲੀ ਪਹਿਲੀ ਵਾਰ ਖੇਡੀ ਹੋਲੀ?
ਓਕੇ।
ਪਹਿਲੀ ਵਾਰ ਖੇਡੀ ਹੈ ਤੁਸੀਂ?
ਨਾ ਨਾ, ਵੱਧ ਆਈ ਵਾਰੀ ਖੇਡਦੇ ਆ।
ਹਾਂ, ਤੇ ਇਸ ਤਰ੍ਹਾਂ ਦੀ ਹੋਲੀ ਤੁਸੀਂ ਦੇਖੀ ਹੈ ਜਿਵੇਂ ਅੱਜ ਪਹਿਲੀ ਵਾਰ ਦੇਖੀ?
ਨਾ, ਇਸ ਵਾਰ ਪਹਿਲੀ ਵਾਰ ਦੇਖੀ ਹੈ ਇਸ ਤਰ੍ਹਾਂ। ਹਾਂ, ਪਹਿਲੀ ਵਾਰ ਦੇਖੀ ਹੈ।
ਤਾਂ ਵੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਹਿਜਨੂਰ ਸਿੰਘ ਜੀ।
ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਸਿਰਾ ਮਹਿਸੂਸ ਹੋ ਰਿਹਾ ਜੀ, ਸਾਰੇ ਯਾਰ ਬੇਲੀ ਆਪਣੇ ਇਕੱਠੇ ਹੋ ਕੇ ਹੋਲੀ ਮਨਾ ਰਹੇ ਆ ਤੇ ਬਹੁਤ ਸਵਾਦ ਆ ਰਿਹਾ। ਬਠਿੰਡਾ ਆਪਣਾ ਪੂਰਾ ਸਿਰਾ ਸ਼ਹਿਰ ਆ, ਓਕੇ ਆ ਜਮਾ।
ਹਾਂ, ਕੀ ਕਿਸ ਤਰ੍ਹਾਂ ਦੇਖਦੇ ਹੋ ਬਠਿੰਡਾ ਸ਼ਹਿਰ 'ਚ ਹੋਲੀ ਮਨਾ ਰਹੇ ਹੋ?
ਬਹੁਤ ਸਾਰਾ ਗੱਲਬਾਤ ਆ ਵੀਰੇ, ਜਮਾ ਓਕੇ ਰਿਪੋਰਟ ਆ ਮੈਂ ਕਹਿਣਾ।
ਕਿਸ ਤਰ੍ਹਾਂ ਯਾਰ ਭਰਾਵਾਂ 'ਚ ਪਿਆਰ ਕਿੰਨਾ ਵਧੀਆ ਨਾ?
ਪਿਆਰ ਤਾਂ 100 ਫਰੰਟ ਹੀ ਆ ਮੈਂ ਕਹਿਣਾ ਜਮਾ।
ਕੀ ਕੀ ਜਿਹੜੇ ਹੁੱਲੜਬਾਜੀ ਕਰਦੇ ਨੇ ਮੁੰਡੇ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਐਂ ਦੇਣਾ ਚਾਹੁੰਦਾ ਵੀ ਹਿਸਾਬ ਨਾਲ ਖੇਡੋ, ਵੀ ਪਿਆਰ ਨਾਲ ਖੇਡੋ, ਵੀ ਧੱਕਾ ਨਾ ਕਰੋ ਕਿਸੇ ਨਾਲ।
ਵੀ ਪਿਆਰ ਨਾਲ ਹੋਲੀ ਮਨਾਓ,
ਤਾਂ ਜਿਸ ਤਰ੍ਹਾਂ ਤੁਸੀਂ ਹੋਲੀ ਖੇਡ ਰਹੇ ਹੋ, ਇਸ ਤਰ੍ਹਾਂ ਪੁਲਿਸ ਵੀ ਤੁਹਾਨੂੰ ਕੁਝ ਨਹੀਂ ਕਹਿੰਦੀ ਨਾ? ਜੇ ਹੁੱਲੜਬਾਜੀ ਕਰਦੇ ਹੋ ਤਾਂ ਉਹਨਾਂ ਨੂੰ ਸਖਤ ਨਜ਼ਰ, ਉਹਨਾਂ ਤੇ ਸਖਤ ਹੋਣੀ ਚਾਹੀਦੀ।
ਹਾਂ, ਉਹਨਾਂ ਦੀ ਵੀ ਡਿਊਟੀ ਤਾਂ ਕਰਕੇ ਡਿਊਟੀ, ਉਹਨਾਂ ਦੀ ਵੀ ਡਿਊਟੀ ਇਹੀ ਤਾਂ ਵੀ ਧੱਕਾ ਨਾ ਹੋਵੇ।
ਉਹਨਾਂ ਦੀ ਵੀ ਮਜਬੂਰੀ ਹੈ ਜੀ।
ਤਾਂ ਬਿਲਕੁਲ ਜੀ, ਬਿਲਕੁਲ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਠਿੰਡਾ ਦੇ ਅਜੀਤ ਰੋਡ ਤੇ ਖੜੇ ਆ ਤੇ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ ਜੀ? ਕੀ ਨਾਮ ਹੈ? ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਅਜੀਤ ਰੋਡ ਦੀਆਂ।